ਹਾਏ ਮੇਰੇ ਸੋਹਣਿਆ ਬੱਚਿਆ, ਹਾਏ ਵੇ ਮੇਰਾ ਹਾਏ ਹਾਏ ਆ ਜਾ ਬੱਚਿਆ, ਹਾਏ ਵੇ ਮੈਂ ਹੋ ਜਾ ਕਰਮਾਂ ਵਾਲੀ, ਹਾਏ ਹਾਏ ਹਾਏ।
ਫਿਰੋਜ਼ਪੁਰ ਦੇ ਇੱਕ ਨੌਜਵਾਨ ਜਿਹੜਾ ਰੋਜ਼ਗਾਰ ਦੇ ਵਾਸਤੇ ਆਪਣੀ ਪਤਨੀ ਦੇ ਨਾਲ 6 ਤੋਂ 7 ਮਹੀਨੇ ਪਹਿਲਾਂ ਕੈਨੇਡਾ ਦੇ ਸਰੀ ਦੇ ਵਿੱਚ ਜਾਂਦਾ ਹੈਗਾ, ਤਾਂ ਸਾਰੇ ਸਿੰਘ ਦੀ ਉੱਥੇ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਇੱਕ ਗੱਡੀ ਜਿਹੜੀ ਹੈ ਉਹ ਸਾਰੇ ਸਿੰਘ ਬੈਠਾ ਹੁੰਦਾ, ਉਸਦੇ ਸਾਥੀ ਨਾਲ ਬੈਠੇ ਹੁੰਦੇ ਆ ਦੋਸਤ, ਤੇ ਗੱਡੀ ਜਿਹੜੀ ਹੈ ਉਸਦੇ ਆ ਕੇ ਜਿਹੜੀ ਹੈ ਉਹ ਵੱਜ ਜਾਂਦੀ ਹੈ, ਜਿਸ ਦੇ ਵਿੱਚ ਸਾਰੇ ਸਿੰਘ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਪਰਿਵਾਰ ਦੇ ਵਿੱਚ ਮੌਜੂਦ ਹੈਗੇ ਆ, ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਪਰਿਵਾਰ ਦੇ ਵਿੱਚ ਸਾਰੇ ਸਿੰਘ ਇਕਲੌਤਾ ਹੈਗਾ ਸੀਗਾ ਜਿਹੜਾ ਕਮਾਉਣ ਵਾਲਾ ਸੀਗਾ। ਉਸਦੇ ਪਿਤਾ ਦੀ ਪਹਿਲਾਂ ਹੀ ਕਈ ਸਾਲ ਪਹਿਲਾਂ ਹੀ ਜਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਉਸਦੀ ਮਾਤਾ ਤੇ ਉਸਦਾ ਇੱਕ 11 ਸਾਲ ਦਾ ਬੇਟਾ ਹੈਗਾ ਔਰ ਇੱਕ ਪਤਨੀ ਹੈ। ਪਤਨੀ ਸਾਰੇ ਸਿੰਘ ਦੇ ਨਾਲ ਕੈਨੇਡਾ ਦੇ ਸਰੀ ਦੇ ਵਿੱਚ ਹੀ ਸੀਗੀ, ਤਾਂ ਉੱਥੇ ਕੰਮ ਕਰ ਰਹੇ ਹੈਗੇ ਸੀਗੇ, ਤੇ ਮਾਤਾ ਤੇ ਉਹਨਾਂ ਦਾ ਬੇਟਾ ਜਿਹੜਾ ਫਿਰੋਜ਼ਪੁਰ ਦੇ ਪਿੰਡ ਚੱਕ ਸਾਧੂਵਾਲਾ ਦੇ ਵਿੱਚ ਰਹਿ ਰਹੇ ਹੈਗੇ ਨੇ। ਤੇ ਪਰਿਵਾਰ ਦੇ ਵਿੱਚ ਇਸ ਟਾਈਮ ਮਾਤਮ ਦਾ ਮਾਹੌਲ ਹੈ ਔਰ ਬੜਾ ਵੱਡਾ ਹਾਦਸਾ ਹੋਇਆ ਪਰਿਵਾਰ ਦੇ ਨਾਲ, ਕਿਉਂਕਿ ਪਰਿਵਾਰ ਦਾ ਜੀ ਜਿਹੜਾ ਉਹ ਇਸ ਦੁਨੀਆ ਤੋਂ ਚਲਾ ਗਿਆ ਹੈਗਾ। ਮਾਤਾ ਜੀ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਘਰ ਦੇ ਵਿੱਚ ਇਕਲੌਤਾ ਉਹ ਕਮਾਉਣ ਵਾਲਾ ਹੈਗਾ ਸੀ, ਉਹ ਰੋਜ਼ਗਾਰ ਦੇ ਲਈ ਉਹ ਬਾਹਰ ਗਿਆ ਹੈਗਾ ਸੀਗਾ। ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਉਹ ਵੀ ਸੁਣਾਉਂਦੇ ਹੈਗੇ ਆ। ਹਾਲਾਂਕਿ ਅੱਜ ਕੱਲ੍ਹ ਨੌਜਵਾਨ ਜਿਹੜੇ ਆ ਉਹ ਰੋਜ਼ਗਾਰ ਦੇ ਲਈ ਜਿਹੜਾ ਬਾਹਰ ਜਾ ਰਹੇ ਹੈਗੇ ਆ, ਪਰ ਕਈ ਵਾਰ ਕਈ ਨੌਜਵਾਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਹੈਗਾ। ਤਾਂ ਫਿਰੋਜ਼ਪੁਰ ਦੇ ਚੱਕ ਸਾਧੂਵਾਲਾ ਦੇ ਵਿੱਚ ਸਾਰਸ ਸਿੰਘ, ਜਿਹਦੀ ਉਮਰ 32-33 ਸਾਲ ਦੇ ਕਰੀਬ ਦੱਸੀ ਜਾ ਰਹੀ ਹੈਗੀ ਹੈ, ਉਸ ਦੇ ਨਾਲ ਕੈਨੇਡਾ ਦੇ ਸਰੀ ਦੇ ਵਿੱਚ ਜਿਹੜਾ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਉਸ ਦੀ ਜਾਨ ਚਲੀ ਗਈ ਹੈਗੀ ਹੈ। ਹਾਲਾਂਕਿ ਪਰਿਵਾਰ ਮੰਗ ਕਰ ਰਿਹਾ ਹੈਗਾ ਕਿ ਉਸ ਦੀ ਮ੍ਰਿਤਕ ਦੇਹ ਨੂੰ ਇੱਥੇ ਲੈ ਕੇ ਆਂਦਾ ਜਾਵੇ ਪੰਜਾਬ ਦੇ ਵਿੱਚ ਤੇ ਇੱਥੇ ਅੰਤਿਮ ਸੰਸਕਾਰ ਕੀਤਾ ਜਾਵੇ। ਇਹ ਪੰਜਾਬ ਸਰਕਾਰ ਤੋਂ ਗੁਹਾਰ ਵੀ ਲਗਾ ਰਹੇ ਹੈਗੇ ਆ। ਤਾਂ ਮੰਦਭਾਗੀ ਖਬਰ ਜਿਹੜੀ ਆ ਉਹ ਫਿਰੋਜ਼ਪੁਰ ਦੇ ਵਿੱਚ ਸਾਹਮਣੇ ਆਈ ਹੈਗੀ ਆ, ਜਿੱਥੋਂ ਦਾ ਇੱਕ ਨੌਜਵਾਨ ਚੱਕ ਸਾਧੂ ਵਾਲਾ ਪਿੰਡ ਦਾ ਰਹਿਣ ਵਾਲਾ ਸਾਰੇ ਸਿੰਘ ਰੋਜ਼ਗਾਰ ਦੇ ਲਈ ਬਾਹਰ ਗਿਆ ਹੈਗਾ ਸੀਗਾ, ਪਰ ਉੱਥੇ ਉਸ ਦੇ ਨਾਲ ਸੜਕੀ ਹਾਦਸਾ ਹੋ ਗਿਆ, ਜਿੱਥੇ ਉਸ ਦੀ ਜਾਨ ਚਲੀ ਗਈ। ਹਾਲਾਂਕਿ ਸਾਰੇ ਸਿੰਘ ਸਾਈਡ ਤੇ ਬੈਠਾ ਹੋਇਆ ਸੀ ਆਪਦੇ ਦੋਸਤਾਂ ਦੇ ਨਾਲ, ਤਾਂ ਇੱਕ ਵੱਡੇ ਪਿੱਕਰ ਜਿਹੜਾ ਉਹ ਆਂਦਾ ਹੈਗਾ ਤਾਂ ਉਹਨਾਂ ਦੇ ਉੱਪਰ ਚੜ ਜਾਂਦਾ, ਤਾਂ ਉਸ ਤੋਂ ਬਾਅਦ ਇੱਕ ਘਰ ਦੇ ਵਿੱਚ ਵੀ ਉਹ ਵੜ ਜਾਂਦਾ ਹੈਗਾ।
ਤਾਂ ਇਹ ਹਾਦਸਾ ਬਹੁਤ ਵੱਡਾ ਹੋਇਆ, ਜਿਸ ਦੇ ਵਿੱਚ ਸਾਰਸ ਸਿੰਘ ਦੀ ਮੌਤ ਹੋਈ ਹੈ। ਤਾਂ ਬੜੀ ਵੱਡੀ ਘਟਨਾ ਜਿਹੜੀ ਹੈ ਉਹ ਵਾਪਰੀ ਹੈਗੀ ਆ। ਨੌਜਵਾਨ ਰੋਜ਼ਗਾਰ ਦੇ ਲਈ ਜਿਹੜਾ ਬਾਹਰ ਜਾਂਦੇ ਹੈਗੇ ਨੇ, ਪਰ ਇੱਦਾਂ ਤੇ ਜਦੋਂ ਹਾਦਸੇ ਵਾਪਰ ਜਾਂਦੇ ਆ ਤਾਂ ਪਰਿਵਾਰ ਸਾਰਾ ਟੁੱਟ ਜਾਂਦਾ ਹੈਗਾ।
ਕੀ ਨਾਮ ਸੀਗਾ ਮੁੰਡੇ ਦਾ ਤੇ ਕਿੱਥੇ, ਕਿਹੜੀ ਕੰਟਰੀ ਵਿੱਚ ਗਿਆ ਹੋਇਆ ਸੀ?
ਸਰਜ ਸਿੰਘ ਸੀ।
ਹਾਂਜੀ।
ਹਾਂਜੀ, ਸਰੀ ਵਿੱਚ ਗਿਆ ਆ ਜੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਗਏ ਨੂੰ?
7 ਮਹੀਨੇ ਹੋ ਗਏ ਨੇ ਜੀ ਗਏ ਨੂੰ। ਮੇਰੇ ਬੱਚੇ ਦੀ ਸਾਰਾ ਕੁਛ ਇੱਧਰ ਆਉਣਾ ਚਾਹੀਦਾ ਜੀ ਮੈਨੂੰ। ਮੈਂ ਤਾਂ ਚਾਹੁੰਦੀ ਹਾਂ ਬੱਚਾ ਮੈਨੂੰ ਮਿਲੇ ਆਣ ਕੇ। ਹਾਂਜੀ।
ਕੀ ਘਟਨਾ ਕੀ ਵਾਪਰੀ ਹੈ ਉੱਧਰ?
ਬੱਚੇ ਦਾ ਬੈਠੇ ਦਾ ਐਕਸੀਡੈਂਟ ਹੋ ਗਿਆ ਜੀ। ਹਾਂਜੀ।
ਤਾਂ ਪਰਿਵਾਰ ਵਿੱਚ ਕੌਣ ਕੌਣ ਹੈ?
ਅਸੀਂ ਦਾਦੀ ਪੋਤਰਾ ਇੱਥੇ ਹਾਂ ਜੀ। ਹਾਂਜੀ, ਦੋਵੇਂ ਜੀ ਗਏ ਸੀ ਬਾਹਰ।
ਠੀਕ ਹੈ।
ਹਾਂਜੀ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਕਰਨੀ ਹੈ, ਮੇਰਾ ਬੱਚਾ ਮੈਨੂੰ ਮਿਲਣਾ ਚਾਹੀਦਾ ਹੈ। ਬੱਚਾ ਪੰਜਾਬ 'ਚ ਆਵੇ। ਹਾਏ।
ਤੇ ਮਾਤਾ ਜੀ, ਬੜਾ ਔਖਾ ਹੋ ਜਾਂਦਾ ਕਿ ਪੁੱਤਾਂ ਨੂੰ ਬਾਹਰ ਭੇਜਣਾ ਕਿ ਚੱਲ ਬੁਢਾਪੇ ਦਾ ਸਹਾਰਾ ਬਣਨਗੇ, ਤਾਂ ਜਦੋਂ ਇੱਦਾਂ ਦੀ ਘਟਨਾ ਜਿਹੜੀ ਵਾਪਰ ਜਾਣੀ ਹੈ ਤਾਂ ਕਿੰਨਾ ਕੁ ਔਖਾ ਹੋ ਜਾਂਦਾ।
ਬਹੁਤ ਔਖਾ ਜੀ, ਮੈਂ ਉਹਦੇ ਬਗੈਰ ਨਹੀਂ ਰਹਿ ਸਕਦੀ ਜੀ। ਮੈਂ ਨਹੀਂ ਹੁਣ ਮੈਨੂੰ ਮਿਲੇ, ਮੈਂ ਉਹਦੇ ਬਾਝੋਂ ਨਹੀਂ ਰਹਿ ਸਕਦੀ। ਹਾਏ, ਬੱਚੇ ਜਿਵੇਂ ਖੁਸ਼ੀਆਂ ਨਾਲ ਗਏ ਸੀ, ਮੇਰਾ ਬੱਚਾ ਉਵੇਂ ਮੁੜ ਕੇ ਆਉਂਦਾ। ਮੈਂ ਤਾਂ ਇਹ ਚਾਹੁੰਦੀ ਹਾਂ ਮੇਰਾ ਬੱਚਾ ਹੁਣ ਮੈਨੂੰ ਮਿਲ ਜੇ, ਬੱਚਾ ਪੰਜਾਬ 'ਚ ਆਵੇ ਨਾ ਪੁੱਤਰ ਮੇਰਾ। ਹਾਂਜੀ, ਮੇਰੀ ਤਾਂ ਇਹੀ ਮੰਗ ਏ।
ਕੱਲਾ ਕੱਲਾ ਪੁੱਤ ਸੀ?
ਹਾਂਜੀ, ਇਕੱਲਾ ਪੁੱਤ ਸੀ ਜੀ। ਹਾਂਜੀ। ਇੱਕ।
ਮੇਰਾ ਨਾਮ ਸਰਦਾਰ ਗੁਰਚਰਨ ਸਿੰਘ, ਸਰਪੰਚ, ਪਿੰਡ ਚੱਕ ਸਾਧੂ ਵਾਲਾ, ਬਲਾਕ ਮਮਦੋਟ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ।
ਸਰਪੰਚ ਸਾਹਿਬ, ਕੀ ਘਟਨਾ ਵਾਪਰੀ ਹੈ?
ਘਟਨਾ, ਬੱਚਾ 4 ਮਾਰਚ ਨੂੰ ਪੰਜਾਬ ਤੋਂ ਕੈਨੇਡਾ ਸਰੀ ਵਿੱਚ ਪਹੁੰਚੇ ਨੇ, ਗਏ ਨੇ ਜੀ। ਉੱਥੇ ਜਾ ਕੇ ਆਪਦੇ ਕਾਰੋਬਾਰ ਵਿੱਚ ਜੁਟੇ ਹੋਏ ਨੇ। ਉੱਥੇ ਜਾ ਘਰੋਂ ਸ਼ਾਮ ਦੇ ਟਾਈਮ, ਕੋਈ ਆਪਣਾ ਟਾਈਮ 6:30 ਦਾ ਹੋਏਗਾ ਉਹਨਾਂ ਦਾ, ਸ਼ਾਮ ਦਾ ਵੇਖੋ ਕਿੰਨਾ ਕੁ ਹੋ ਸਕਦਾ। ਉੱਥੇ ਤਿੰਨ, ਇੱਕ ਬੰਦਾ ਉਹਨੂੰ ਮੁੰਡਾ ਨਾਲ ਦਾ ਸਾਥੀ ਮਿੱਤਰ ਘਰੋਂ ਸੱਦ ਕੇ ਗਿਆ। ਇੱਕ ਸੀਟ 'ਤੇ ਤਿੰਨ ਜਣੇ ਬੈਠ ਗਏ ਨੇ ਅਤੇ ਉਸ ਟਾਈਮ 'ਤੇ 4x4 tipper ਜਾ ਰਿਹਾ ਹੈ। ਉਹਨਾਂ ਦੇਖ ਵੀ ਲਿਆ ਅਤੇ ਟਿੱਪਾ ਜਾਂ ਕੀ ਬੋਲਦੇ ਉਹਨੂੰ, ਦੇਖ ਲਿਆ, ਪਰ ਉਹਨਾਂ ਤੋਂ ਸਾਈਡ ਨਹੀਂ ਵੱਟੀ ਗਈ। ਉਹ ਟਿੱਪਰ ਉਸ ਦੀ ਮੌਤ ਮੌਕੇ 'ਤੇ ਹੀ ਲੈ ਗਿਆ। ਜਿਹੜੇ ਦੋ ਸਾਥੀ ਸੀ, ਇੱਕ ਦੀ ਲੱਤ ਟੁੱਟ ਗਈ, ਇੱਕ ਦੀ ਬਾਂਹ ਟੁੱਟ ਗਈ। ਉਸ ਤੋਂ ਬਾਅਦ ਇੱਕ ਇਹ ਘਰ ਵਿੱਚ ਜਾ ਕੇ ਟਿੱਪਰ ਵੜ ਚੁੱਕਾ।
ਕਿੰਨਾ ਸਮਾਂ ਹੋ ਗਿਆ ਗਏ ਹੋਏ ਨੂੰ?
ਉਸ ਨੂੰ 6, 7, 7 ਮਹੀਨੇ ਕੋਈ 2 ਕੁ ਦਿਨ ਗਏ ਨੂੰ ਹੋਏ ਸੀ। ਇਹ 6 ਤਰੀਕ ਦਾ, 6 ਅਕਤੂਬਰ ਦਾ ਹਫ਼ਤਾ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਸੀਗਾ ਔਰ ਉਹਨਾਂ ਦੇ ਨਾਲ ਉੱਥੇ ਕੌਣ ਰਹਿ ਰਿਹਾ ਸੀ ਕੈਨੇਡਾ?
ਉਹਦੇ ਪਰਿਵਾਰ ਦੇ ਨਾਲ ਉਸਦੀ ਪਤਨੀ ਪਹੁੰਚੇ ਹੋਏ ਨਾਲ ਜੀ, ਅਤੇ ਘਰ ਵਿੱਚ ਇੱਕ ਮਾਤਾ, ਇੱਕ ਉਹਨਾਂ ਦਾ ਬੇਟਾ ਹੈ, ਜੋ ਕਿ ਬੇਟੇ ਦੀ ਉਮਰ ਬਿਲਕੁਲ ਛੋਟੀ ਹੈ, 10-11 ਸਾਲ ਦੇ ਲਗਭਗ ਹੈ। ਕਿਉਂਕਿ ਜਿਹੜੀ ਸਰ ਸਿੰਘ ਦੀ ਮਾਤਾ ਹੈ ਉਹ ਬੇਸਹਾਰਾ ਹੈ, ਕਿਉਂਕਿ ਸਰ ਸਿੰਘ ਦੇ ਡੈਡੀ ਦੀ 13 ਵਿੱਚ ਡੈਥ ਹੋ ਚੁੱਕੀ ਸੀ।
ਤੇ ਘਰ ਵਿੱਚ ਇਹੀ ਸੀ ਕਮਾਉਣ ਵਾਲਾ ਇਕੱਲਾ?
ਘਰ ਵਿੱਚ ਕਮਾਉਣ ਵਾਲਾ ਸਰਜ ਸਿੰਘ ਸੀ, ਜੋ ਕਮਾਉਣ ਵਾਸਤੇ ਗਿਆ ਸੀ ਤੇ ਬੱਚਿਆਂ ਦਾ ਸਹਾਰਾ ਬਣਨਾ ਸੀ। ਤੇ ਉੱਥੇ ਦੁਰਘਟਨਾ ਹੋਣ ਕਰਕੇ ਕੰਮ ਪਰਿਵਾਰ ਦਾ ਬੜਾ ਔਖਾ ਹੋ ਚੁੱਕਾ ਹੈ। ਤੇ ਅਸੀਂ ਇਹ ਮੰਗ ਕਰ ਰਹੇ ਹਾਂ ਉਸ ਨੂੰ ਹਿੰਦੁਸਤਾਨ ਵਿੱਚ ਲਿਆ ਕੇ, ਆਪਣੀ ਪੰਜਾਬ ਸਟੇਟ ਵਿੱਚ ਲਿਆ ਕੇ, ਘਰ ਵਿੱਚ ਲਿਆ ਕੇ ਜੋ ਉਸਦਾ ਸੰਸਕਾਰ ਕੀਤਾ ਜਾਏ।
ਸਰਪੰਚ ਸਾਹਿਬ, ਕਿੰਨਾ ਕੁ ਔਖਾ ਹੋ ਜਾਂਦਾ ਕਿ ਇੱਕ ਬੱਚਿਆਂ ਨੂੰ ਖੁਸ਼ੀ ਨਾਲ ਮਾਪੇ ਜਿਹੜੇ ਆ ਉਹ ਤੋਰਦੇ ਆ ਰੋਜੀ ਰੋਟੀ ਲਈ, ਤੇ ਬਾਹਰ ਜਾ ਕੇ ਇਹੋ ਜਿਹੀਆਂ ਜਦੋਂ ਘਟਨਾਵਾਂ ਵਾਪਰ ਜਾਂਦੀਆਂ।
ਬਹੁਤ ਔਖੀ ਘਟਨਾ ਬਣ ਜਾਂਦੀ ਏ। ਪਿਛਲੇ ਪਰਿਵਾਰ ਨੂੰ ਮਰਨ ਲਈ ਥਾਂ ਨਹੀਂ ਲੱਭ ਰਹੀ। ਉਸ ਟਾਈਮ ਤੋਂ ਸਾਰਾ ਪਰਿਵਾਰ ਰੋ ਰੋ ਬੇਹਾਲ ਹੋ ਰਿਹਾ ਹੈ। ਕੋਈ ਰਿਸ਼ਤੇਦਾਰਾਂ ਨੂੰ ਬੜੇ ਔਖੇ ਨੇ, ਚਾਚੇ ਤਾਏ ਔਖੇ ਨੇ, ਭਰਾ ਚਾਚੇ ਤਾਏ ਦੇ ਬੇਟੇ ਬਹੁਤ ਔਖੇ ਨੇ। ਇੱਕ ਪਰਿਵਾਰ ਵਿੱਚ ਮੈਂਬਰ ਉਡਾਰੀ ਮਾਰ ਜਾਏ ਤਾਂ ਬਹੁਤ ਹੀ ਔਖਾ ਹੁੰਦਾ ਹੈ। ਇੱਕ ਪੰਛੀ ਉਡਾਰੀ ਪੰਛੀ ਮਾਰ ਜੇ ਤਾਂ ਉਹਨਾਂ ਨੂੰ ਵੀ ਬੜਾ ਔਖਾ ਲੱਗਦਾ ਹੈ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਇਹ ਮੰਗ ਮੰਗਦੇ ਹਾਂ, ਉਹਦੀ ਜੋ ਦੇਹ ਹੈ ਉਹ ਵਾਪਸ ਪਹੁੰਚ ਜਾਵੇ।
ਮੇਜਰ ਸਿੰਘ ਨੰਬਰਦਾਰ, ਪਿੰਡ ਚੱਕ ਸਾਧੂ ਵਾਲਾ ਜੀ।
ਮੇਜਰ ਸਾਹਿਬ, ਕੀ ਘਟਨਾ ਵਾਪਰੀ ਹੈ?
ਆਪਣਾ ਬੇਟਾ ਸਰਜ ਸਿੰਘ ਗਿਆ ਸੀ 4 ਮਾਰਚ ਨੂੰ ਤੇ ਉੱਥੇ ਸਰੀ ਉੱਥੇ ਐਕਸੀਡੈਂਟ ਹੋ ਗਿਆ ਜੀ ਉਹਨਾਂ ਦਾ ਜੀ ਟਿੱਕਾ ਨਾਲ, ਤੇ ਦੋ ਬੰਦੇ ਹੋਰ ਉਹਨਾਂ ਨਾਲ ਬੈਠੇ ਸੀ ਜੀ, ਉਹਨਾਂ ਦੇ ਲੱਤਾਂ ਬਾਹਾਂ ਟੁੱਟ ਗਈਆਂ ਜੀ। ਤੇ ਸਾਨੂੰ ਬੇਨਤੀ ਹੈ ਪੰਜਾਬ ਸਰਕਾਰ ਸਾਡੀ ਮਦਦ ਕਰੇ ਤੇ ਉਹਦੀ ਬਾਡੀ ਲੈ ਕੇ ਆਵੇ ਜੀ ਪੰਜਾਬ।
ਇਹ ਘਰ ਦੇ ਵਿੱਚ ਕੌਣ ਕੌਣ ਹੈਗਾ ਸੀ?
ਇੱਕ ਉਹਨਾਂ ਦਾ ਬੇਟਾ 10-11 ਸਾਲ ਦਾ ਜੀ ਤੇ ਇੱਕ ਮਾਤਾ ਜੀ ਉਹਨਾਂ ਦੀ, ਤੇ ਸਰਜ ਸਿੰਘ ਹੀ ਸਾਰਾ ਘਰ ਦਾ ਕਰਤਾ ਧਰਤਾ ਸੀ ਕਮਾਉਣ ਵਾਲਾ ਜੀ।
ਉਹਨਾਂ ਦੇ ਪਿਤਾ ਦੀ ਪਹਿਲੇ ਡੈਥ ਹੋ ਚੁੱਕੀ?
ਹਾਂਜੀ, 4 ਮਾਰਚ 2013 'ਚ ਹੋਈ ਜੀ।
ਤਾਂ ਉੱਥੇ ਸਰੀ ਦੇ ਵਿੱਚ ਉਹਨਾਂ ਦੇ ਨਾਲ ਕੌਣ ਰਹਿ ਰਿਹਾ ਸੀ?
ਬਸ ਦੋਨੇ ਜੀ ਰਹਿ ਰਹੇ ਸੀ, ਉਸਦੀ ਵਾਈਫ ਨਰਦੀਪ ਕੌਰ, ਇੱਕੋ ਘਰ 'ਚ ਰਹਿ ਰਹੇ ਸੀ।
ਬੜਾ ਔਖਾ ਹੋ ਜਾਂਦਾ ਹੈ ਜਦੋਂ ਕੋਈ ਬਾਹਰ ਜਾਣਾ ਹੁੰਦਾ ਹੈ ਰੋਜ਼ਗਾਰ ਦੇ ਵਾਸਤੇ, ਆ ਬੱਚਿਆਂ ਦੇ ਨਾਲ ਐਵੇਂ ਦੇ ਹਾਦਸੇ ਵਾਪਰ ਜਾਂਦੇ।
ਤੇ ਅਪੀਲ ਲੋਕਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਪੰਜਾਬ 'ਚ ਹੀ ਰਹਿਣਾ ਚਾਹੀਦਾ ਜੀ। ਇਹ ਬੇਰੁਜ਼ਗਾਰੀ ਦੇ ਮਾਰੇ ਲੋਕ ਬਾਹਰ ਜਾ ਰਹੇ ਨੇ ਜੀ। ਜੇ ਸਰਕਾਰਾਂ ਇੱਥੇ ਕੋਈ ਰੋਜ਼ਗਾਰ ਦੇਣ ਤਾਂ ਲੋਕ ਬੱਚੇ ਨਾ ਬਾਹਰ ਜਾਣ ਜੀ।
ਮੰਗ ਕੀ ਕਰਦੇ ਹੋ ਜੀ?
ਅਸੀਂ ਹੁਣ ਬੱਚੇ ਨੂੰ ਇੱਥੇ ਲਿਆਂਦਾ ਜਾਵੇ ਤਾਂ ਉਹਦਾ ਸੰਸਕਾਰ ਕਰਾਇਆ ਜਾਵੇ ਲਿਆ ਕੇ ਜੀ, ਡੈੱਡ ਬੋਡੀ ਦਾ ਜੀ।